ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਪੱਕਣ ਦੇ ਵੱਲ ਜਾ ਰਹੀ ਹੈ ਤੇ ਮਹੀਨੇ ਸਵਾ ਮਹੀਨੇ ਤੱਕ ਜਿਹੜੀਆਂ ਮਸ਼ੀਨਾਂ ਚੱਲ ਪੈਣਗੀਆਂ ਤੇ ਕਣਕ ਦੀ ਵਾਢੀ ਜਿਹੜੀ ਸਟਾਰਟ ਹੋ ਜਾਣੀ ਹੈ। ਤੇ ਅੱਜ ਦੀ ਵੀਡੀਓ ਹੈਗੀ ਆ ਕਣਕ ਦੀ ਕਿਸਮ ਮਿਕਸ ਵੈਰਾਈਟੀਆਂ ਬਾਰੇ। ਤੇ ਪਿਛਲੇ 3-4 ਸਾਲ ਦਾ ਵਧੀਆ ਟ੍ਰੈਂਡ ਬਣਿਆ ਹੋਇਆ, ਆਪਣੇ kisan ਭਰਾ ਕਾਫੀ ਕਿਸਮਾਂ ਨੂੰ ਮਿਕਸ ਕਰਕੇ ਬੀਜਦੇ ਆ। ਤੇ ਤੁਸੀਂ ਕਿਹੜੀਆਂ ਕਿਸਮਾਂ ਨੂੰ ਮਿਕਸ ਕਰਕੇ ਬੀਜਦੇ ਹੈਗੇ ਹੋ? ਦੋ ਕਿਸਮਾਂ ਮਿਕਸ ਕਰਦੇ ਹੋ ਜਾਂ ਤਿੰਨ ਕਿਸਮਾਂ ਮਿਕਸ ਕਰਦੇ ਹੋ? ਤੇ ਵੈਰਾਈਟੀਆਂ ਦਾ ਤੁਸੀਂ ਨਾਮ ਵੀ ਜ਼ਰੂਰ ਦੱਸਣਾ ਹੈਗਾ ਤੇ ਝਾੜ ਕਿਸ ਤਰ੍ਹਾਂ ਜਿਹੜਾ ਰਹਿੰਦਾ ਹੈਗਾ, ਕਿਉਂਕਿ ਪਿਛਲੇ ਸਾਲਾਂ ਦੇ ਤਜਰਬੇ ਨਾਲ ਹੀ ਲੈ ਕੇ ਚੱਲਣੇ ਪੈਂਦੇ ਹੈਗੇ ਆ। ਇਸ ਸਾਲ ਜਿਹੜੇ ਕਣਕ ਦੇ ਵਿੱਚ ਤਜਰਬੇ ਵਰਤੇ ਹੈਗੇ ਆ, ਉਹਨਾਂ ਦੇ ਕਿੰਨੇ ਕੁ ਵਧੀਆ ਝਾੜ ਆਉਂਦੇ ਹੈਗੇ ਆ, ਉਹ ਝਾੜ ਆਉਣ ਦੇ ਉਪਰੰਤ ਪਤਾ ਲੱਗ ਜਾਣਾ। ਤੇ ਅੱਜ ਦੀ ਵੀਡੀਓ ਵੈਰਾਈਟੀਆਂ ਮਿਕਸ ਕਰਨ ਬਾਰੇ ਹੈਗੀ ਆ ਤੇ ਜਾਣਕਾਰੀ ਵੀ ਦੇਣੀ ਹੈਗੀ ਆ ਤੇ kisan ਭਰਾਵਾਂ ਦੀ ਫੀਡਬੈਕ ਵੀ ਜ਼ਰੂਰ ਲੈਣੀ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ DBW 222 ਜਾਂ DBW 187 ਤੇ 2967, 3086 ਤੇ DBW 327 ਤੇ PBW 826, ਹੋਰ ਕਾਫੀ ਕਿਸਮਾਂ ਹੈਗੀਆਂ ਨੇ ਜਿਨ੍ਹਾਂ ਦਾ ਬੀਜ ਵਗੈਰਾ ਆਪਣੇ kisan ਭਰਾ ਮਿਕਸ ਕਰਕੇ ਬੀਜਦੇ ਹੈਗੇ ਆ। ਜਦੋਂ ਆਪਾਂ ਮਿਕਸ ਕਰਕੇ ਬੀਜਦੇ ਹਾਂ, ਇੱਕ ਵੈਰਾਈਟੀ ਡਿੱਗਣ ਦੇ ਵਿੱਚ ਮਾਹਰ ਹੁੰਦੀ ਹੈਗੀ ਆ ਤੇ ਦੂਸਰੀ ਵੈਰਾਈਟੀ ਨਹੀਂ ਡਿੱਗਦੀ ਹੈਗੀ। ਜਿਵੇਂ ਆਪਾਂ DBW 222 ਤੇ 187 ਲਾ ਲਈਏ, 187 ਕਿਸਮ ਹੈ ਉਹ ਡਿੱਗਦੀ ਹੈਗੀ ਆ ਤੇ 222 ਕਿਸਮ ਹੈ ਜਿਹੜੀ ਡਿੱਗਦੀ ਨਹੀਂ ਹੈਗੀ। ਤੇ ਇੱਕ ਦੀ ਹਾਈਟ 102 ਸੈਂਟੀਮੀਟਰ ਦੇ ਲਗਭਗ ਹੈਗੀ ਆ, ਇੱਕ ਦੀ ਹਾਈਟ 103-4 ਸੈਂਟੀਮੀਟਰ ਤੱਕ ਜਾਂਦੀ ਹੈਗੀ ਆ। 187 ਦਾ ਸੀਡ ਜੇ ਆਪਾਂ 40 ਕਿਲੋ ਸੀਡ ਦੇ ਨਾਲ ਬੀਜ ਕਰਦੇ ਹਾਂ ਤਾਂ 15 ਕਿਲੋ ਸੀਡ ਆਪਾਂ ਜਿਹੜਾ 187 ਦਾ ਤੇ 20-25 ਕਿਲੋ ਸੀਡ ਜਿਹੜਾ ਦੂਸਰਾ ਪਾਉਂਦੇ ਆਪਾਂ 222 ਦਾ, ਉਹਦੇ ਨਾਲ ਡਿੱਗਣ ਵਾਲੀ ਵੈਰਾਈਟੀ ਨੂੰ ਜਿਹੜਾ ਸਹਾਰਾ ਵੀ ਮਿਲ ਜਾਂਦਾ, ਉਹਦੇ ਨਾਲ ਸਮੱਸਿਆ ਡਿੱਗਣ ਦੀ ਵੈਰਾਈਟੀ ਦੇ ਵਿੱਚ ਨਹੀਂ ਆਉਂਦੀ, ਝਾੜ ਚੰਗਾ ਮਿਲਦਾ ਹੈਗਾ। ਤੇ ਵੈਰਾਈਟੀਆਂ ਕਿਉਂਕਿ ਇੱਕੋ ਜਿਹੇ ਕਰੈਕਟਰ ਵਾਲੀਆਂ ਵੈਰਾਈਟੀਆਂ ਨੂੰ ਆਪਾਂ ਜਿਹੜਾ ਮਿਕਸ ਕਰਕੇ ਦੇਖੋ ਨਹੀਂ ਬੀਜਦੇ, ਕਿਸਾਨਾਂ ਨੂੰ ਪਤਾ ਹੀ ਹੈ, ਕਿਉਂਕਿ ਇਹ ਕਿਸਾਨਾਂ ਦੇ ਦੁਆਰਾ ਹੀ ਜਿਹੜੀ ਇਹ ਖੋਜ ਕੀਤੀ ਗਈ ਆ ਵੀ ਇੱਕ ਵੈਰਾਈਟੀ ਦੀ ਹਾਈਟ ਜ਼ਿਆਦਾ ਹੋਵੇ, ਇੱਕ ਵੈਰਾਈਟੀ ਦੀ ਹਾਈਟ ਘੱਟ ਹੋਵੇ। ਤੇ ਇਹ ਕਈ ਵਾਰ ਇਹ ਨਾ ਹੋਵੇ ਵੀ ਦੋਨੇ ਹੀ ਸੇਮ ਕੱਦ ਵਾਲੀਆਂ, ਜਿਵੇਂ ਮੰਨ ਲੌਂਗ ਟਾਈਮ ਦੀਆਂ ਕਿਸਮਾਂ ਲਾ ਲਓ ਨਾ ਲੌਂਗ ਕੱਦ ਵਾਲੀਆਂ ਕਿਸਮਾਂ ਲਾ ਲਓ, ਦੋਨੇ ਡਿੱਗਣ ਦੇ ਵਿੱਚ ਮਾਹਿਰ ਨੇ। ਜੇ ਆਪਾਂ ਦੋਨੇ ਮਿਕਸ ਕਰ ਲਈਆਂ ਫਿਰ ਡਿੱਗਣ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਨਹੀਂ ਇੱਕ ਵੈਰਾਈਟੀ ਦਾ ਕਰੈਕਟਰ ਹੋਰ ਹੋਵੇ, ਦੂਸਰੀ ਵੈਰਾਈਟੀ ਦਾ ਜਿਹੜਾ ਕਰੈਕਟਰ ਹੋਰ ਹੋਵੇ। ਇਸ ਤਰ੍ਹਾਂ ਹੀ ਜਿਹੜੀ PBW 826 ਆ ਅਤੇ DBW 327 ਆ, ਇਸ ਕਿਸਮ ਨੂੰ ਵੀ ਕਾਫੀ ਕਿਸਾਨ ਭਰਾਵਾਂ ਨੇ ਜਿਹੜਾ ਮਿਕਸ ਕਰਕੇ ਜਿਹੜਾ ਬੀਜਿਆ ਹੈਗਾ, ਜਿਹਦੇ ਪਿਛਲੇ ਸਾਲਾਂ ਦੇ ਵੀ ਝਾੜ ਵਧੀਆ ਆਏ ਹੈਗੇ ਆ ਅਤੇ ਇਸ ਸਾਲ ਦੇ ਵੀ ਝਾੜ ਚੰਗੇ ਆਉਣ ਦੀ ਜਿਹੜੀ ਆਸ ਹੈਗੀ ਆ। ਅਤੇ ਕਿੰਨੇ ਕੁ ਤੁਸੀਂ ਉਹਦੇ ਵਿੱਚ ਜਿਹੜੀ ਖਾਦ ਖੁਰਾਕ ਦਿੰਦੇ ਹੈਗੇ ਹੋ, ਕਿਉਂਕਿ ਖੇਤੀ ਦੇ ਵਿੱਚ ਹਰ ਸਾਲ ਪਿਛਲੇ ਤਜਰਬੇ ਵੀ ਚੱਕ ਕੇ ਨਾਲ ਲੈ ਕੇ ਚੱਲਣਾ ਪੈਂਦਾ ਆਪਾਂ ਨੂੰ ਅਤੇ ਨਵੇਂ ਤਜਰਬੇ ਵੀ ਆਪਾਂ ਨੂੰ ਨਾਲ ਲੈ ਕੇ ਹੀ ਚੱਲਣਾ ਪੈਂਦਾ, ਕਿਉਂਕਿ ਆਉਣ ਵਾਲੇ ਸਾਲਾਂ ਦੇ ਵਿੱਚ kisan ਜਿਹੜੇ ਤਜਰਬੇ ਵੀ ਆਪਦੇ ਸਾਂਝੇ ਕਰਦੇ ਹੈਗੇ ਆ, ਉਹਦੇ ਵਿੱਚ ਕਿਸਾਨਾਂ ਨੂੰ ਵੀ ਜਿਹੜਾ ਬੈਨੀਫਿਟ ਜਿਹੜਾ ਵਧੀਆ ਮਿਲਦਾ ਹੈਗਾ। ਅਤੇ ਤੁਸੀਂ ਕਿਹੜੀਆਂ ਕਿਹੜੀਆਂ ਕਿਸਮਾਂ ਮਿਕਸ ਕਰਕੇ ਬੀਜਦੇ ਹੋ, ਇਹਨਾਂ ਦਾ ਚਾਨਣਾ ਮੈਨੂੰ ਇੱਕ ਵਾਰੀ ਜਿਹੜਾ ਇਸ ਵੀਡੀਓ ਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਲਗਭਗ ਕਿਸਮਾਂ ਹੁਣ 130, 35, 140 ਦਿਨਾਂ ਦੇ ਲਗਭਗ ਜਾ ਚੁੱਕੀਆਂ ਨੇ। ਅੱਜ 20 ਮਾਰਚ ਹੋ ਗਈ ਅਤੇ ਲਗਭਗ 5-6 ਅਪ੍ਰੈਲ ਦੇ ਲਗਭਗ ਜਿਹੜੀ ਕਣਕ ਦੀ ਵਾਢੀ ਸਟਾਰਟ ਹੋ ਜਾਣੀ ਹੈ ਅਤੇ ਉਦੋਂ ਝਾੜ ਵੀ ਕਣਕ ਦੇ ਜਿਹੜੇ ਸਾਹਮਣੇ ਆਉਣ ਲੱਗ ਜਾਣਗੇ, ਕਿਉਂਕਿ ਇਸ ਸਾਲ ਮੌਸਮ ਪਹਿਲਾਂ ਥੋੜ੍ਹੀ ਜਿਹੀ ਲੱਗਦਾ ਸੀਗਾ ਵੀ ਸਟ੍ਰੈਸ ਕਣਕ ਨੂੰ ਪੈਣੀ ਹੈਗੀ ਆ ਅਤੇ ਬਾਰਿਸ਼ ਵਗੈਰਾ ਵਧੀਆ ਪਈ ਹੈ, ਉਹਦੇ ਕਰਕੇ ਜਿਹੜੀ ਐਂ ਲੱਗਦਾ ਵੀ ਕਣਕ ਦੇ ਝਾੜ ਘਟਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਨਹੀਂ ਹੋਣੀ। ਅਤੇ ਕਿਸਾਨ ਭਰਾ ਮਿਹਨਤ ਵੀ ਚੰਗੀ ਕਰਦੇ ਹੈਗੇ ਆ, ਕਿਉਂਕਿ ਅੱਜ ਫੀਡਬੈਕ ਲੈਣ ਦੇ ਲਈ ਜਿਹੜੀ ਵੀਡੀਓ ਬਣਾਈ ਹੈਗੀ ਆ, ਕਿਉਂਕਿ ਹਰ ਰੋਜ਼ ਹੀ ਕਿਸਾਨ ਭਰਾਵਾਂ ਦੀ ਦੇਖੋ ਆਪਾਂ ਨੇ ਫੀਡਬੈਕ ਲੈਣੀ ਹੁੰਦੀ ਹੈ, ਆਪਦੇ ਵੱਲੋਂ ਜਾਣਕਾਰੀ ਦੇਣੀ ਹੁੰਦੀ ਹੈ ਅਤੇ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਜਿਹੜੇ ਤਜਰਬੇ ਵੀ ਆਪਾਂ ਸਾਂਝੇ ਕਰਨੇ ਹੁੰਦੇ ਆ, ਕਿਉਂਕਿ ਖੇਤੀਬਾੜੀ ਪ੍ਰਤੀ ਹੀ ਆਪਣਾ ਹਰ ਰੋਜ਼ ਦਾ ਏਮ ਹੁੰਦਾ ਹੈਗਾ ਅਤੇ ਕਿਸਾਨ ਭਰਾਵਾਂ ਦੇ ਨਾਲ ਜਾਣਕਾਰੀਆਂ ਵੀ ਜਿਹੜੀਆਂ ਸਾਂਝੀਆਂ ਕਰਨੀਆਂ ਹੁੰਦੀਆਂ ਨੇ ਅਤੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦੇਣੀ ਵੀ ਹੁੰਦੀ ਹੈ, ਕਿਉਂਕਿ ਪਿਛਲੇ 2-3 ਸਾਲ ਤੋਂ ਆਪਾਂ ਆਪਣੇ ਕਿਸਾਨ ਭਰਾਵਾਂ ਦੇ ਲਈ ਜਿਹੜਾ ਦਿਨ ਰਾਤ ਇੱਕ ਕਰਕੇ ਚੰਗੀਆਂ ਵਰਾਇਟੀਆਂ ਅਤੇ ਚੰਗੇ ਖੇਤੀਬਾੜੀ ਦੇ ਤਜਰਬੇ ਕਿਸਾਨ ਭਰਾਵਾਂ ਦੇ ਨਾਲ ਆਪਾਂ ਜਿਹੜੇ ਸ਼ੇਅਰ ਕਰਦੇ ਆ ਰਹੇ ਹਾਂ, ਕਿਉਂਕਿ ਖੇਤੀ ਇੱਕ ਬਹੁਤ ਵੱਡਾ ਜੇ ਕਹਿ ਦਈਏ ਇਹ ਇੱਕ ਵੇਸਲੇ ਬੰਦੇ ਦਾ, ਵਿਹਲੇ ਬੰਦੇ ਦਾ ਕੰਮ ਕਰਨ ਵਾਲਾ ਖੇਤੀ ਦਾ ਧੰਦਾ ਨਹੀਂ ਹੈਗਾ। ਅਤੇ ਖੇਤੀਬਾੜੀ ਦੇ ਵਿੱਚ ਹੰਢੇ ਹੋਏ ਅਤੇ ਖੇਤੀਬਾੜੀ ਦੇ ਚੰਗੇ ਤਜਰਬੇ ਰੱਖਣ ਵਾਲੇ kisan ਜਿਹੜਾ ਖੇਤੀ ਕਰਦੇ ਹੈਗੇ ਆ। ਕੋਈ ਜਿਵੇਂ ਕਹਿ ਦਈਏ ਵਿਹਲੇ ਬੰਦੇ ਦਾ ਜਾਂ ਆਲਸੀ ਬੰਦੇ ਦਾ ਖੇਤੀ ਕਰਨਾ ਕੋਈ ਜਿਹੜਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਕਿਉਂਕਿ ਪਹਿਲਾਂ ਕੁਛ ਹੋਰ ਸੀਗਾ, ਕਿਉਂਕਿ ਹੁਣ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ। ਫਸਲ ਦੇ ਵਿੱਚ ਚੰਗੀਆਂ ਖਾਦਾਂ ਅਤੇ ਚੰਗੀਆਂ ਰੇਹਾਂ ਸਪਰੇਹਾਂ, ਚੰਗੇ ਬੀਜ ਅਤੇ ਹਰ ਸਾਲ ਖੇਤੀ ਦੇ ਵਿੱਚ ਨਵੀਆਂ ਨਵੀਆਂ ਤਕਨੀਕਾਂ ਅਤੇ ਨਵੇਂ ਨਵੇਂ ਬੀਜ kisan ਭਰਾ ਜਿਹੜੇ ਬੀਜਦੇ ਰਹਿੰਦੇ ਹੈਗੇ ਆ। ਜਿੰਨੇ ਵੀ kisan ਭਰਾ ਹਰ ਰੋਜ਼ ਨਵੇਂ ਜੁੜਦੇ ਹੈਗੇ ਆ, ਅਤੇ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਅਤੇ ਇੰਸਟਾਗ੍ਰਾਮ ਪੇਜ 'ਤੇ ਵੀ ਆਪਣਾ Agriculture Service Punjabi channel ਤਿੰਨੇ ਹੀ ਪਲੇਟਫਾਰਮ ਦੇ ਉੱਪਰੋਂ ਜਿਹੜੀ ਵੀਡੀਓ ਵਗੈਰਾ ਪੈਂਦੀ ਹੈਗੀ ਆ। ਦਾਣਾ ਵੈਰਾਈਟੀ ਦਾ ਜਿਹੜਾ ਬਣਨਾ ਸਟਾਰਟ ਹੋ ਗਿਆ, ਕਿਉਂਕਿ ਇਸ ਤੋਂ ਬਾਅਦ ਹੀ ਜਿਹੜਾ ਦੇਖੋ ਦਾਣਾ ਹਾਰਡ ਹੁੰਦਾ ਜਾਣਾ। ਅਤੇ ਆਸ ਕਰਦੇ ਹਾਂ ਵੀ ਇਸ ਸਾਲ ਚੰਗੇ ਝਾੜ ਆਉਣ ਦੀ ਜਿਹੜੀ ਆਸ ਪੂਰੀ ਹੈਗੀ ਹੈ, ਕਿਉਂਕਿ ਹਰ ਸਾਲ ਹੀ ਦੇਖੋ ਚੰਗੇ ਝਾੜ ਆਉਂਦੇ ਆ। ਕਣਕਾਂ ਦੇ ਪਿਛਲੇ 3-4 ਸਾਲ ਤੋਂ ਵਧੀਆ ਜਿਹੜੇ ਝਾੜ ਮਿਲਦੇ ਆ ਰਹੇ ਆ। ਇਸ ਸਾਲ ਗਰਮੀ ਪੈਣ ਕਰਕੇ ਥੋੜ੍ਹੇ ਝੋਨੇ ਦੇ ਝਾੜ ਦੇ ਵਿੱਚ ਪ੍ਰੋਬਲਮ ਆਈ ਸੀਗੀ। ਚਲੋ ਇਹ ਤਾਂ ਵਾਧਾ ਘਾਟਾ ਤਾਂ ਜ਼ਿੰਦਗੀ ਦੇ ਵਿੱਚ ਦੇਖੋ ਚੱਲਦਾ ਹੀ ਰਹਿੰਦਾ। ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।